ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਕਿ ਗੁਰਦੁਆਰਾ ਸਾਹਿਬ ਗੁਰੂ ਕੀ ਢਾਬ ਵਿਖੇ ਗਿਆਰਾਂ ਸੌ ਲੜਕੀਆਂ ਦੀ ਸ਼ਾਦੀ ਕਰਨੀ ਹੈ, ਲੋੜਵੰਦ ਤੇ ਗਰੀਬ ਪਰਿਵਾਰਾਂ ਦੀ ਸ਼ਾਦੀ ਕਰਨੀ ਹੈ।
ਉਪਰਾਲੇ ਜਿਹੜੇ ਉਹ ਸਮੇਂ ਸਮੇਂ ਸਿਰ ਕੀਤੇ ਜਾ ਰਹੇ ਆ। ਐਤਕੀ ਵਾਰ ਬਾਈ ਮਾਰਚ ਦੋ ਹਜ਼ਾਰ ਛੱਬੀ ਨੂੰ ਜਿਹੜਾ ਬਹੁਤ ਵੱਡਾ ਉਪਰਾਲਾ ਪੂਰੇ ਭਾਰਤ ਪੱਧਰ ਤੇ ਐਤਕ ਗਿਆਰਾਂ ਸੌ ਲੜਕੀਆਂ ਦੀਆਂ ਜੋ ਸ਼ਾਦੀਆਂ ਜੋ ਕੀਤੀਆਂ ਜਾ ਰਹੀਆਂ, ਗਿਆਰਾਂ ਸੌ ਲੋੜਵੰਦ ਪਰਿਵਾਰਾਂ ਧੀਆਂ ਦੀਆਂ ਸ਼ਾਦੀਆਂ ਕੀਤੀਆਂ ਜਾ ਰਹੀਆਂ। ਸਾਡੇ ਨਾਲ ਜੁੜੇ ਹੋਏ ਹੈ ਗੁਰਦੁਆਰਾ ਸਾਹਿਬ ਦੇ ਮੈਨੇਜਰ ਸਾਹਿਬਾਨ ਡਾਕਟਰ ਜਸਪਾਲ ਸਿੰਘ ਜੀ, ਤੇ ਉਹ ਆਪ ਸੰਗਤ ਦੇ ਨਾਲ ਵਿਚਾਰ ਸਾਂਝੇ ਕਰਨਗੇ। ਸਾਡੇ ਬਹੁਤ ਸਤਿਕਾਰਯੋਗ ਸੰਸਥਾ ਦੇ ਚੇਅਰਮੈਨ ਸਾਹਿਬ ਜੀ ਸਰਦਾਰ ਗੁਰਲਾਲ ਸਿੰਘ ਲਾਲੀ ਜੀ ਚੇਅਰਮੈਨ ਸਾਹਿਬ, ਜਿਹੜੇ ਹਿਊਮਨ ਹਿਊਮਨ ਰਾਈਟਸ ਅਵੇਅਰਨੈਸ ਸੰਸਥਾ ਦੇ ਚੇਅਰਮੈਨ ਹੈ। ਸੋ ਆਓ ਮੈਨੇਜਰ ਸਾਹਿਬਾਨ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਪਹਿਲਾਂ ਵੀ ਬੇਨਤੀ ਕੀਤੀ ਸੀ ਜੋ ਕਿ ਆਪਣੇ ਗੁਰਦੁਆਰਾ ਸਾਹਿਬ ਵਿਖੇ ਹਿਊਮਨ ਰਾਈਟਸ ਅਵੇਅਰਨੈਸ ਕੋਟਕਪੂਰਾ ਵੱਲੋਂ, ਜਿਨ੍ਹਾਂ ਦੇ ਇੱਕ ਪ੍ਰਧਾਨ ਸਰਦਾਰ ਗੁਰਲਾਲ ਸਿੰਘ ਜੀ ਲਾਲੀ ਹਨ, ਇਹਨਾਂ ਵੱਲੋਂ ਗੁਰਦੁਆਰਾ ਸਾਹਿਬ ਦੇ ਸਹਿਯੋਗ ਦੇ ਨਾਲ ਆਪਣੇ ਗੁਰਦੁਆਰਾ ਸਾਹਿਬ ਵਿਖੇ ਲੜਕੀਆਂ ਦੀਆਂ, ਗਰੀਬ ਲੜਕੀਆਂ ਦੀਆਂ ਸ਼ਾਦੀਆਂ ਕੀਤੀਆਂ ਜਾਣੀਆਂ ਹਨ।
ਲਾਈਵ ਨੂੰ ਸ਼ੇਅਰ ਕਰੀ ਚੱਲਿਓ ਜੀ।
ਸੋ ਸੰਗਤ ਨੂੰ ਬੇਨਤੀ ਹੈ ਕਿ ਜਿਸ ਕਿਸੇ ਗਰੀਬ ਪਰਿਵਾਰ ਦੇ ਲੜਕੇ ਮੰਗੀ ਹੈ ਭਾਈ ਜਾਂ ਮੰਗਣੀ ਹੈ, ਬੇਨਤੀ ਹੈ ਕਿ ਭਾਈ ਬਾਈ ਤਿੰਨ ਦੋ ਹਜ਼ਾਰ ਛੱਬੀ ਨੂੰ ਆਪਣੇ ਗੁਰਦੁਆਰਾ ਸਾਹਿਬ ਵਿਖੇ ਸ਼ਾਦੀਆਂ ਹੋਣੀਆਂ ਹਨ। ਉਸ ਤੋਂ ਪਹਿਲਾਂ ਆਪਣੇ ਫਾਰਮ ਗੁਰਦੁਆਰਾ ਸਾਹਿਬ ਵਿਖੇ ਪਹੁੰਚ ਕੇ ਭਰ ਸਕਦੇ ਹਨ, ਜਾਂ ਇਹਨਾਂ ਦਾ ਦਫ਼ਤਰ ਹੈ ਅਠਾਰਾਂ ਸਟਰੀਟ ਮੋਗਾ ਰੋਡ ਕੋਟਕਪੂਰਾ ਵਿਖੇ ਹੈ, ਉੱਥੇ ਜਾ ਕੇ ਵੀ ਆਪਣੇ ਫਾਰਮ ਭਰ ਸਕਦੇ ਹਨ। ਸੋ ਬੇਨਤੀ ਹੈ ਸੰਗਤ ਦੇ ਚਰਨਾਂ ਦੇ ਵਿੱਚ ਕਈ ਭਾਈ, ਤੇ ਉਸ ਤੋਂ ਬਾਅਦ ਬਾਈ ਤਿੰਨ ਦੋ ਹਜ਼ਾਰ ਛੱਬੀ ਨੂੰ ਗੁਰਦੁਆਰਾ ਸਾਹਿਬ ਵਿਖੇ ਸ਼ਾਦੀਆਂ ਦੇ ਵਿੱਚ ਪਹੁੰਚ ਸਕਦੇ ਹਨ। ਦੂਸਰੇ ਬੇਨਤੀ ਹੈ ਸੰਗਤ ਦੇ ਚਰਨਾਂ ਦੇ ਵਿੱਚ, ਦਸ ਦਾਨੀ ਸੱਜਣਾਂ ਦੇ ਚਰਨਾਂ 'ਚ ਬੇਨਤੀ ਹੈ ਕਿ ਇਹੋ ਜਿਹੇ ਜੋ ਪ੍ਰੋਗਰਾਮ ਹੁੰਦੇ ਹਨ, ਵੱਡੇ ਸਮਾਗਮ ਹੁੰਦੇ ਹਨ, ਇਹ ਸੰਗਤਾਂ ਦੇ ਸਹਿਯੋਗ ਨਾਲ ਹੀ ਕੀਤੇ ਜਾ ਸਕਦੇ ਹਨ। ਸੋ ਵੱਧ ਤੋਂ ਵੱਧ ਭਾਈ ਮਾਇਆ ਕਰਕੇ ਇਹਨਾਂ ਦੇ ਨਾਲ ਮਦਦ ਕਰੋ, ਗੁਰੂ ਕੇ ਲੰਗਰਾਂ ਵਾਸਤੇ ਵੱਧ ਤੋਂ ਵੱਧ ਸੇਵਾ ਪਹੁੰਚਦੀ ਕਰੋ, ਤਾਂ ਜੋ ਕਿ ਆਏ ਹੋਈ ਸੰਗਤ ਦਾ, ਬਰਾਤੀ ਸਾਹਿਬਾਨਾਂ ਦਾ ਆਪਾਂ ਵੱਧ ਤੋਂ ਵੱਧ ਸਤਿਕਾਰ ਕਰ ਸਕੀਏ। ਦੂਸਰੀ ਬੇਨਤੀ ਮਾਈਆਂ ਦੇ ਪ੍ਰਤੀ ਹੈ, ਜੋ ਕਿ ਆਪਣੇ ਘਰਾਂ ਦੇ ਵਿੱਚ ਪਹਿਲਾਂ ਸਮਾਨ ਦਿੱਤਾ ਜਾਂਦਾ ਹੁੰਦਾ ਸੀ ਬੀਬੀਆਂ ਨੂੰ, ਹੁਣ ਸਮਾਂ ਬਦਲ ਚੁੱਕਾ ਹੈ। ਹੁਣ ਬੈੱਡਾਂ ਦਾ ਸਮਾਂ ਆ ਚੁੱਕਾ ਹੈ, ਕੰਬਲਾਂ ਦਾ ਸਮਾਂ ਆ ਗਿਆ ਹੈ। ਪੁਰਾਣੇ ਜੋ ਖੇਸ ਦਰੀਆਂ, ਗਦੈਲੇ, ਰਜਾਈਆਂ ਪਈਆਂ ਹਨ, ਆਪਣੇ ਕਿਸੇ ਕੰਮ ਨਹੀਂ, ਉਹ ਭਾਈ ਗਰੀਬ ਬੱਚੀਆਂ ਨੂੰ ਦੇ ਕੇ ਲਾਹਾ ਲੈ ਸਕਦੇ ਹੋ, ਸੇਵਾ ਦਾ ਮੌਕਾ ਹੈ। ਵੱਧ ਤੋਂ ਵੱਧ ਭਾਈ ਜਿੰਨੀ ਵੀ ਸੇਵਾ, ਪੱਖੇ, ਮਾਇਆ, ਸਬਜ਼ੀਆਂ ਜਾਂ ਭਾਈ ਆਟਾ, ਚਾਹ ਪਾਣੀ ਦੇ ਲੰਗਰਾਂ ਵਾਸਤੇ ਖੰਡ, ਵੱਧ ਤੋਂ ਵੱਧ ਭਾਈ ਰਾਸ਼ਨ ਗੁਰਦੁਆਰਾ ਸਾਹਿਬ ਵਿਖੇ ਪਹੁੰਚੋ ਤੇ ਇਹਨਾਂ ਕੋਲੇ ਭਾਈ ਵੱਧ ਤੋਂ ਵੱਧ ਮਾਇਆ ਦੀ ਸੇਵਾ ਕਰਕੇ ਹੱਥੀਂ ਸੇਵਾ ਕਰੋ। ਇਹਨਾਂ ਵੱਲੋਂ ਬੇਨਤੀ ਹੈ ਕਿ ਅਸੀਂ ਭਾਈ ਮਾਇਆ ਹੱਥੀਂ ਨਹੀਂ ਲੈਂਦੇ, ਬੇਸ਼ੱਕ ਦੇ ਜਿੱਥੋਂ ਅਸੀਂ ਸਮਾਨ ਖਰੀਦ ਕਰਦੇ ਹਾਂ, ਤੁਸੀਂ ਉੱਥੋਂ ਲੈ ਕੇ ਸਮਾਨ ਦੇ ਸਕਦੇ ਹੋ। ਸੋ ਇਹਨਾਂ ਦੀ ਅੱਜ ਟੀਮ ਆਪਣੇ ਗੁਰਦੁਆਰਾ ਸਾਹਿਬ ਵਿਖੇ ਬਾਹਰ ਡਿਊਟੀ ਤੇ ਬੈਠੀ ਹੈ। ਜਿਸ ਕਿਸੇ ਨੇ ਭਾਈ ਫਾਰਮ ਭਰਨੇ ਹਨ, ਇੱਥੋਂ ਫਾਰਮ ਲਿਜਾ ਕੇ ਭਰ ਸਕਦੇ ਹਨ। ਵੱਧ ਤੋਂ ਵੱਧ ਸੰਗਤਾਂ ਤੱਕ ਭਾਈ ਸੁਨੇਹੇ ਪਹੁੰਚਾਓ। ਸੰਗਤ ਨੂੰ ਬੇਨਤੀ ਹੈ ਕਿ ਬਾਈ ਤਿੰਨ ਦੋ ਹਜ਼ਾਰ ਛੱਬੀ ਨੂੰ ਜੋ ਆਪਣੇ ਗੁਰਦੁਆਰਾ ਸਾਹਿਬ ਵਿਖੇ ਬੜੀ ਹੀ ਕਿਰਪਾ ਹੋਈ ਹੈ ਸਤਿਗੁਰੂ ਪਾਤਸ਼ਾਹ ਦੀ, ਜੋ ਗਰੀਬ ਗਰੀਬ ਬੱਚੀਆਂ ਦੀਆਂ ਸ਼ਾਦੀਆਂ ਕਰਨੀਆਂ ਹਨ, ਵੱਧ ਤੋਂ ਵੱਧ ਪਹੁੰਚ ਕੇ ਸ਼ਾਦੀਆਂ ਦੇ ਲਾਹੇ ਲਓ, ਨਾਲੇ ਭਾਈ ਸੇਵਾ ਦੇ ਵਿੱਚ ਵੱਧ ਤੋਂ ਵੱਧ ਹਿੱਸਾ ਪਾਓ। ਅਸੀਂ ਧੰਨਵਾਦੀ ਹਾਂ ਸਰਦਾਰ ਗੁਰਲਾਲ ਸਿੰਘ ਜੀ ਲਾਲੀ ਦੇ, ਜਿਨ੍ਹਾਂ ਨੇ ਕਿ ਐਡਾ ਸਹਿਯੋਗ ਆਪਣੇ ਗੁਰਦੁਆਰਾ ਸਾਹਿਬ ਦੇ ਨਾਲ ਮਿਲ ਕੇ ਕਰਨ ਲੱਗੇ ਹਨ।
ਬੋਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਬੇਨਤੀ ਹੈ ਪ੍ਰਧਾਨ ਜੀ ਗੁਰਲਾਲ ਸਿੰਘ ਜੀ ਆਪ ਵੀ ਸੰਗਤਾਂ ਦੇ ਪ੍ਰਤੀ ਬੇਨਤੀਆਂ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਸਵਿੰਦਰ ਸਿੰਘ,
ਸਾਡੇ ਬਹੁਤ ਹੀ ਸਤਿਕਾਰ ਦੇ ਪਾਤਰ ਮੈਨੇਜਰ ਸਾਹਿਬ ਅਤੇ ਨਾਲ ਹੀ ਇਹਨਾਂ ਕੋਲ ਰਿਸੀਵਰ ਸਾਹਿਬ ਦਾ ਵੀ ਅਹੁਦਾ ਹੈਗਾ। ਸੋ ਸਾਡੇ ਮੂੰਹੋਂ ਜ਼ਿਆਦਾ ਮੈਨੇਜਰ ਸਾਹਿਬ ਦੇ ਨਾਲ ਹੀ ਅਸੀਂ ਇਹਨਾਂ ਨੂੰ ਬੇਨਤੀਆਂ ਕਰਦੇ ਹਾਂ। ਸੋ ਆਪ ਜੀ ਦੇ ਚਰਨਾਂ ਦੇ ਵਿੱਚ ਸਾਰੀ ਸੰਗਤ ਨੂੰ ਬੇਨਤੀ ਹੋ ਚੁੱਕੀ ਹੈ ਕਿ ਇਹ ਸੁਨੇਹਾ ਜਿਹੜਾ ਜ਼ਰੂਰਤਮੰਦ ਜਿਹੜੀਆਂ ਬੇਟੀਆਂ, ਉਹਨਾਂ ਬੇਟੀਆਂ ਦੀਆਂ ਸ਼ਾਦੀਆਂ ਲਈ ਲਗਾਇਆ ਗਿਆ। ਸੋ ਜਿੰਨੀ ਸਾਧ ਸੰਗਤ ਮੇਰੀ ਆਵਾਜ਼ ਨੂੰ ਸੁਣ ਰਹੀ ਹੈ, ਚਾਹੇ ਉਹ ਸਾਡੇ ਹੈੱਡ ਗ੍ਰੰਥੀ ਸਾਹਿਬ ਸਰਦਾਰ ਜਸਵਿੰਦਰ ਸਿੰਘ ਜੀ, ਮੱਲਨ ਸਾਹਿਬ ਲਾਈਵ ਹੋਏ ਆ, ਮਲਕੀਤ ਸਿੰਘ ਜੀ, ਇਹਨਾਂ ਦੇ ਮਾਧਿਅਮ ਦੇ ਨਾਲ ਜਿਹੜੀ ਇੱਕ ਇਹ ਵੀਡੀਓ ਬਣ ਰਹੀ ਹੈ, ਇਸ ਵੀਡੀਓ ਦੇ ਵਿੱਚ ਸੁਨੇਹਾ ਲੱਗ ਚੁੱਕਿਆ ਔਰ ਤੁਸੀਂ ਇਸ ਸੁਨੇਹਾ ਨੂੰ ਇੱਕ ਕੋਸ਼ਿਸ਼ ਕਰੋ ਕਿ ਇਸ ਨੂੰ ਵੱਧ ਤੋਂ ਵੱਧ ਸੁਨੇਹਾ ਲਾਉਣ ਦੇ ਲਈ ਇਸ ਨੂੰ ਜਿਹੜਾ ਜਿੰਨੇ ਵੀ ਤੁਹਾਡੇ ਪੇਜ ਆ, ਇੰਸਟਾਗ੍ਰਾਮ ਆ, ਫੇਸਬੁੱਕ ਆ, ਉਹਦੇ ਤੇ ਸ਼ੇਅਰ ਕਰੋ।
ਜਸਵਿੰਦਰ ਮਲਕੀਤ ਸਿੰਘ।
ਇਹ ਸਭ ਤੋਂ ਵੱਡਾ ਤੁਹਾਡਾ ਯੋਗਦਾਨ ਆ ਵੀਡੀਓ ਦੇਖਣ ਵਾਲੇ ਵੀਰਾਂ ਦਾ।
ਔਰ ਵੀਡੀਓ ਨੂੰ ਸ਼ੇਅਰ ਕਰਨ ਵਾਲੇ ਵੀਰਾਂ ਦਾ ਸਭ ਤੋਂ ਵੱਡਾ ਯੋਗਦਾਨ ਇਹ ਪੈਣ ਵਾਲਾ ਕਿ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਗਰੁੱਪਾਂ ਦੇ ਵਿੱਚ ਸ਼ੇਅਰ ਕਰਕੇ ਉਹਨਾਂ ਜ਼ਰੂਰਤਮੰਦ ਪਰਿਵਾਰਾਂ ਤੱਕ ਸੁਨੇਹਾ ਲਾਓ ਜਿਹੜੇ ਜ਼ਰੂਰਤਮੰਦ ਪਰਿਵਾਰਾਂ ਦੀਆਂ ਬੇਟੀਆਂ ਦੀਆਂ ਪਿਛਲੇ ਸਾਲ ਵਾਂਗੂ ਇਸ ਸਾਲ ਵੀ ਸ਼ਾਦੀਆਂ ਹੋਣੀਆਂ। ਸੋ ਮੈਨੇਜਰ ਸਾਹਿਬ ਨੇ ਵੀ ਕਿਹਾ ਕਿ ਸੰਗਤ ਜਿਹੜੀ ਹੈਗੀ ਆ ਉਹ ਰੱਬ ਰੂਪੀ ਸੰਗਤ ਹੈਗੀ ਆ, ਔਰ ਸੰਗਤ ਨੇ ਹੀ ਪਿੱਛੇ ਜਿਹੜੇ ਪਹਿਲਾਂ ਕਾਰਜ ਹੋਏ ਕੀਤੇ ਆ, ਸੰਗਤ ਦੇ ਸਹਿਯੋਗ ਨਾਲ ਹੋਏ ਆ ਔਰ ਵੀਡੀਓ ਦੇਖਣ ਵਾਲੇ ਸਹਿਯੋਗੀ ਸੱਜਣਾ ਦੇ ਸਹਿਯੋਗ ਨਾਲ ਹੋਏ ਆ। ਹੁਣ ਵੀ ਇਹ ਜਿਹੜੀਆਂ ਸ਼ਾਦੀਆਂ ਹੋਣੀਆਂ, ਇਹਨਾਂ ਸ਼ਾਦੀਆਂ ਦੇ ਵਿੱਚ ਜ਼ਰੂਰਤ ਵਾਲਾ ਸਮਾਨ ਅਸੀਂ ਹਮੇਸ਼ਾ ਹੀ ਬੇਨਤੀ ਕੀਤੀ ਹੈ ਕਿ ਉਹੀ ਤੁਸੀਂ ਦੇਣਾ, ਜਿਵੇਂ ਬਾਕਸ ਬੈੱਡ ਆ, ਅਲਮਾਰੀਆਂ, ਗੱਦੇ, ਕੁਰਸੀਆਂ, ਮੇਜ਼, ਭਾਂਡੇ, ਡਿਨਰ ਸੈੱਟ, ਪੱਖੇ ਵਗੈਰਾ ਜਿਹੜਾ ਹੁੰਦਾ ਰਾਸ਼ਨ ਦੇ ਵਿੱਚ ਜਿਹੜਾ ਜਿਹੜੀ ਹੈ ਕਿ ਉਹ ਪਰਿਵਾਰਾਂ ਨੇ ਆਉਣਾ ਔਰ ਸੰਗਤ ਨੇ ਆਉਣਾ, ਉਸ ਸੰਗਤ ਨੇ ਜਿਹੜੇ ਪ੍ਰਸ਼ਾਦੇ ਛਕਣੇ ਹੈਗੇ ਆ, ਚਾਹ ਪਾਣੀ ਦੇ ਲੰਗਰ ਛਕਣੇ ਆ, ਉਹਦੇ ਲਈ ਤੁਸੀਂ ਗੁਰੂ ਘਰ ਦੇ ਵਿੱਚ ਰਸਤਾਂ ਜਿਹੜੀਆਂ ਹੈਗੀਆਂ ਵੱਧ ਤੋਂ ਵੱਧ ਪਹੁੰਚਾਉਣ ਦੀ ਕੋਸ਼ਿਸ਼ ਕਰਨੀ ਹੈ, ਕਿਉਂਕਿ ਇਹ ਲੰਗਰ ਰੂਪੀ ਜਿਹੜਾ ਯੱਗ ਹੁੰਦਾ ਇਹਦੇ ਵਿੱਚ ਤੁਹਾਡਾ ਵੱਡਾ ਯੋਗਦਾਨ ਜਿਹੜਾ ਹੈਗਾ ਪੈ ਸਕਦਾ। ਔਰ ਉਹਨਾਂ ਬੇਟੀਆਂ ਨੂੰ ਇਸ ਮਹਾਨ ਯੱਗ ਦੇ ਵਿੱਚ ਉਹਨਾਂ ਧੀਆਂ ਨੂੰ ਔਰ ਉਹਨਾਂ ਦੇ ਧੀਆਂ ਦੇ ਮਾਪਿਆਂ ਨੂੰ ਇੱਕ ਬਹੁਤ ਵੱਡਾ ਜਿਹੜਾ ਹੈਗਾ ਹੌਸਲਾ ਮਿਲਣ ਵਾਲਾ, ਕਿਉਂਕਿ ਜਿਸ ਪਰਿਵਾਰ ਦੀ ਬੇਟੀ ਘਰੋਂ ਉੱਠ ਜੇ ਤਾਂ ਮੈਨੂੰ ਲੱਗਦਾ ਇਹ ਸਭ ਤੋਂ ਵੱਡਾ ਪਰਿਵਾਰ ਦੇ ਮੋਢੀ ਬੰਦੇ ਦੀ ਜ਼ਿੰਮੇਵਾਰੀ ਬਣਦੀ ਹੁੰਦੀ ਆ, ਉਹਦੇ ਸਿਰ ਤੋਂ ਬੋਝ ਲੱਥਦਾ। ਤਾਂ ਉਹ ਆਪਾਂ ਸਾਰਿਆਂ ਨੇ ਰਲ ਕੇ ਲਾਉਣ ਦੀ ਕੋਸ਼ਿਸ਼ ਕਰਨੀ, ਕਿਉਂਕਿ ਇਹ ਸੰਸਥਾ ਦੇ ਵਿੱਚ ਗੁਰੂ ਘਰ ਦੇ ਵਿੱਚ ਜਿਹੜੀ ਬੇਟੀ ਦੀ ਸ਼ਾਦੀ ਹੋਣੀ ਆ ਤਾਂ ਮੈਨੂੰ ਲੱਗਦਾ ਵੀ ਉਹੀ ਬੰਦਾ ਕਰਵਾਊਗਾ ਜਿਹਦੇ ਕੋਲੇ ਸਮਰੱਥਾ ਨਹੀਂ ਹੈਗੀ, ਜਿਹੜਾ ਯਥਾ ਸ਼ਕਤੀ ਵਾਲਾ ਬੰਦਾ ਨਹੀਂ ਹੈਗਾ, ਜਿਹੜਾ ਜ਼ਰੂਰਤਮੰਦ ਬੰਦਾ ਹੈਗਾ ਉਹੀ ਇਹਨਾਂ ਵਿਆਹਾਂ ਦੇ ਵਿੱਚ ਆਪਣੀਆਂ ਬੇਟੀਆਂ ਦੇ ਕਾਰਜ ਕਰਵਾਉਂਦਾ। ਸੋ ਇਹਨਾਂ ਬੇਟੀਆਂ ਦੇ ਕਾਰਜ ਸੋਹਣੇ ਢੰਗ ਨਾਲ ਹੋ ਸਕਣ, ਤੁਸੀਂ ਸਾਰਿਆਂ ਨੇ ਵੱਧ ਚੜ੍ਹ ਕੇ ਉੱਦਮ ਕਰਨਾ ਔਰ ਇਸ ਵੀਡੀਓ ਨੂੰ ਉਹਨਾਂ ਜ਼ਰੂਰਤਮੰਦ ਪਰਿਵਾਰਾਂ ਤੱਕ ਭੇਜਣਾ ਤਾਂ ਕਿ ਉਹ ਵੱਧ ਤੋਂ ਵੱਧ ਫਾਰਮ ਭਰਵਾ ਕੇ, ਤੁਹਾਡੀ ਸਿਰਫ ਇਹੀ ਡਿਊਟੀ ਬਣਦੀ ਕਿ ਤੁਸੀਂ ਵੱਧ ਤੋਂ ਵੱਧ ਸੁਨੇਹਾ ਲਾਓ ਤਾਂ ਕਿ ਆਪਾਂ ਫਾਰਮ ਭਰ ਕੇ ਉਹਨਾਂ ਬੇਟੀਆਂ ਦੀਆਂ ਸਾਰੇ ਰਲ ਕੇ ਸ਼ਾਦੀਆਂ ਕਰ ਸਕੀਏ। ਸੋ ਇੰਨੇ ਸ਼ਬਦਾਂ ਦੇ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।